ਗਲਤਬਤ ਹੋਈ ਹੈ ਵਾਇਸਚਾਂਸ ਦਾ ਬੁਨਾ। ਫਨਾਨ ਨੇ ਮੈਨੂੰ ਦੱਸਿਆ ਕਿ ਕਾਫੀ ਪੋਸਟਲ ਗਲਤਬਤ ਹੋਈ ਹੈ। ਹਾਂਜੀ ਕੀ ਹਾਲ ਹੈ ਸਸ ਜੀ। ਇਨਾਂ ਦੇ ਇਨਸਾਫ ਇੱਕ ਦੋ ਦਿਨਾਂ ਚ ਹੋ ਸਕਦਾ ਚੰਗੇ ਸਿੱਖੇ ਜੀ ਇਹ ਜਿੱਤ ਕੇ ਨਿਕਾ। ਮੇਰੇ ਨਾਲ ਤੁਹਾਡੇ ਨੇੜੇ ਬੈਠਾ ਹੈ। ਜਿਸ ਤੰਗ ਨਾਲ ਇਹਨਾਂ ਨੇ ਲੜਾਈ ਲੜੀ। ਜਿਸ ਤੰਗ ਦੇ ਨਾਲ ਪੰਜਾਬੀਆਂ ਨੇ ਇਹਨਾਂ ਦਾ ਸਹਿਯੋਗ ਕੀਤਾ। ਸਾਰ ਪੰਜਾਬੀ ਨੇ ਸਹਿਯੋਗ ਕੀਤਾ। ਤਾਂ ਕਿ ਉਹ ਰੀਫਿੰਡ ਆ। ਉਹਦੀ ਫੀਡਬੈਕ ਤੇ ਬੇਲਾ ਖਿਆਲ ਹੈ ਕਿ ਇਹ ਜਿੱਤ ਕੇ ਨਿਕਲਗੇ ਕੇਂਦਰ ਸਰਕਾਰ ਦੀ ਹਿੰਮਤ ਨਹੀਂ ਪਾਉਗੀ ਕੋਈ ਇਦਾਂ ਕੋਈ ਇਦਾਂ ਦਾ ਕੰਮ ਕਰ ਸਕੇ ਜਿਹਦੇ ਨਾਲ ਸਾਰਾ ਪੰਜਾਬ ਇਕੱਠਾ ਹੋ ਗਿਆ ਇੱਥੇ ਬੈਠ ਗਿਆ ਉਹਨਾਂ ਚ ਇੰਨੀ ਹਿੰਮਤ ਨਹੀਂ ਉਹ ਉਹ ਕਰਦੇ ਇੱਛਤਾਂ ਨਹੀਂ ਕਰਦੇ ਉਹਨਾਂ ਨੇ ਇੱਕ ਸਮੇਂ ਦੇ ਵਿੱਚ ਮੈਂ ਕਹਿ ਰਿਹਾ ਸੀਗਾ ਕਿ ਜਿੱਦਾਂ ਮੁਗਲਾਂ ਨੇ ਸਾਡੀਆਂ ਸੰਸਥਾਵਾਂ ਨੂੰ ਤੋੜਿਆ ਸੀਗਾ ਇਦਾਂ ਹੀ ਹੋਣਾ ਇਹ ਬੀਜੇਪੀ ਜਿਹੜੀ ਆ ਉਹ ਲੱਗੀ ਆ ਬੀਜੇਪੀ ਦੀ ਕੇਂਦਰ ਸਰਕਾਰ ਤੇ ਆਰਐਸਐਸ ਦਾ ਅਜੰਡਾ ਕਿ ਸਾਡੀਆਂ ਜਿਹੜੀਆਂ ਐਜੂਕੇਸ਼ਨ ਸੰਸਥਾਵਾਂ ਇਹਨਾਂ ਦੇ ਵਿੱਚ ਜਿਹੜਾ ਆਰਐਸਐਸ ਦਾ ਜੱਡਾ ਜਿਹੜਾ ਲਾਗੂ ਕੀਤਾ ਜਾਵੇ ਤੇ ਸਾਨੂੰ ਜੋ ਪੜਾਇਆ ਜਾਂਦਾ ਸਾਡੇ ਬੱਚਿਆਂ ਨੂੰ ਜੋ ਪੰਜਾਬ ਤੇ ਪੰਜਾਬੀਅਤ ਦਾ ਹੈਰੀਟੇਜ ਹੈ ਜੋ ਸਾਡੀ ਸਿੱਖੀ ਦਾ ਹੈਰੀਟੇਜ ਹੈ ਜੋ ਸਾਡਾ ਸਿੱਖ ਧਰਮ ਹੈ ਜੋ ਸਾਨੂੰ ਸੰਸਥਾਵਾਂ ਦੇ ਵਿੱਚੋਂ ਸਿੱਖ ਹਿਸਟਰੀ ਮਿਲਦੀ ਹੈ ਉਹਨੂੰ ਉਹ ਤੋੜਨਾ ਚਾਹੁੰਦੇ ਆ ਉਹ ਤਾਂ ਹੀ ਤੇ ਚਾਹੁੰਦੇ ਆ ਕਿ ਸੈਨੇਟ ਖਤਮ ਹੋ ਜਾਵੇ ਉਹਨਾਂ ਦੇ 31 ਬੰਦੇ ਉਹਨੂੰ ਮੱਦੀ ਇੱਥੇ ਲਾਗੂ ਕਰਾ ਦੇਣ ਸਮਝਦੇ ਕੁਦੀਗਾ ਉਹ ਹਰ ਬੇਲੇ ਹਰ ਹਰ ਟਾਈਮ ਤੇ ਕਿਸਾਨੀ ਅੰਦੋਲਨ ਦੀ ਹੈਰੇਪੜੀ ਬੁੱਝਦੇ ਦਾ ਉਤੋਂ ਬਾਅਦ ਜਿੰਨੀਆਂ ਇਲੈਕਸ਼ਨਾਂ ਆਈਆਂ ਉਹ ਕਦੀ ਵੀ ਨਹੀਂ ਜਿੱਤ ਸਕੇ ਪੰਜਾਬ ਚ ਤੇ ਨਾ ਜਿੱਤ ਸਕੜ ਗਏ ਤੇ ਉਹਨਾਂ ਨੇ ਉਹਨੇ ਵਾਅ ਕੱਢਿਆ ਕਿ ਇਹਨਾਂ ਦਾ ਜਿਹੜਾ ਜੱਟ ਪਿੱਸੇ ਵਾਲਾ ਜਿਹੜਾ ਨਾ ਜਿੱਥੋਂ ਇਹਨਾਂ ਨੂੰ ਸਿੱਖਿਆ ਮਿਲਦੀ ਹੈ ਕਿ ਉਹ ਸੰਸਥਾਵਾਂ ਜਿਹੜੀਆਂ ਇਹਨਾਂ ਦੀਆਂ ਤੋੜ ਦਿੱਤੀਆਂ ਜਾਣ ਉਹ ਕਦੀ ਦੇ ਤਹਿਤ ਜਿਹੜਾ ਉਹਨਾਂ ਨੇ ਇਹ ਕਦਮ ਜਿਹੜਾ ਚੁੱਕਿਆ ਚੰਡੀਗੜ੍ਹ ਦੇ ਸਾਡੀ ਪੰਜਾਬ ਯੂਨੀਵਰਸਿਟੀ ਦੇ ਜੋ ਕੁਝ ਉਹਨਾਂ ਨੇ ਕੀਤਾ ਪੰਜਾਬ ਯੂਨੀਵਰਸਿਟੀ ਕੋਈ ਅੱਜ ਦੀ ਹੈ ਬਲੌਰ ਤੋਂ ਬੁਸ਼ਾਹਤਪੁਰ ਆਇਆ ਚਾਪ ਤੋਂ ਤੇ ਆਈ ਇਹਦਾ ਬੜਾ ਵੱਡਾ ਇਹਦੀ ਢੇਜ ਹੈ ਪੰਜਾਬ ਜੁਨਿਵਰਸਟੀ ਨੂੰ ਇਦਾਂ ਨਹੀਂ ਕੋਈ ਕਰ ਸਕਦਾ ਸਾਡੇ ਕੋਲ ਪੰਜਾਬੀਆਂ ਯਾਰ ਇਦਾਂ ਨਹੀਂ ਇਹ ਕੋਈ ਪੰਜਾਬ ਐਵੇਂ ਸਾਡੇ ਕੋਲ ਲੈ ਜਾਊਗਾ ਇਸ ਕਰਕੇ ਮੈਂ ਸਬਦਾ ਕਿ ਇਹਦੀ ਇੱਕ ਇੱਕ ਵੇ ਦੀ ਜੜ੍ਹ ਇਹ ਵੀ ਹੈ ਕਿ ਜੇਦੋਂ ਸਾਡਾ ਪੰਜਾਬੀ ਸੂਬਾ ਮਿਲਿਆ ਸੀਗਾ ਜੇ ਉਸ ਸਮੇਂ ਸਾਨੂੰ ਸਾਡੀ ਰਾਜਧਾਨੀ ਦੇ ਦਿੱਤੀ ਜਾਂਦੀ ਜਿਹੜੀ ਅੱਜ ਤੱਕ ਨਹੀਂ ਮਿਲੀ ਜੇ ਉਸ ਸਮੇਂ ਸਾਡੀ ਰਾਜਧਾਨੀ ਦਿੱਤੀ ਹੁੰਦੀ ਹਰਿਆਣਾ ਇੱਤੇ ਕਲੇਮ ਨਾ ਕਰਦਾ ਤੇ ਅੱਜ ਜਿਹੜੇ ਮਸਲੇ ਪੈਦਾ ਹੋ ਰਹੇ ਮਸਲੇ ਪੈਦਾ ਨਹੀਂ ਹੋਣ ਚੰਡੀਗੜ੍ਹ ਸਾਡੀ ਲੈਂਗੁਏਜ ਸਾਡੀ ਪੰਜਾਬੀ ਭਾਸ਼ਾ ਜਿਹੜੀ ਆ ਉਹਨੂੰ ਖਤਮ ਕੀਤਾ ਜਾ ਰਿਹਾ ਸਾਡੀ ਪੀਰੋਕੀਸੀ ਜਿਹੜੀ ਆ ਉਹਨੂੰ ਸਹਜ ਸਹਜ ਸਾਡਾ ਔਟਾ ਘਟਾ ਕੇ ਉਹ ਖਤਮ ਕੀਤਾ ਜਾ ਰਿਹਾ ਸਮਝਦੇ ਕਿ ਨਹੀਂਗਾ ਇਸ ਕਰਕੇ ਇਹ ਜਿਹੜਾ جنگ ਸਾਡੇ ਨੌਜਵਾਨ ਕੁੜੀਆਂ ਮੁੰਡਿਆਂ ਨੇ ਸਾਡੇ ਪਿਆਰੇ ਬੱਚਿਆਂ ਨੇ ਲੜੀ ਆ ਇਹ ਬਹੁਤ ਵੱਡੀ ਆ ਸਾਰੇ ਪੰਜਾਬ ਨੂੰ ਇਹਨਾਂ ਨੇ ਜਗਾਇਆ ਤਾਂ ਹੀ ਸਾਰਾ ਪੰਜਾਬ ਇੱਥੇ ਆ ਇਹਨਾਂ ਨੇ ਜਗਾਇਆ ਇਹਨਾਂ ਨੇ ਚਾਗ ਲਾਈ ਤੇ ਤਾਂ ਸਾਰੇ ਪੰਜਾਬੀ ਇੱਥੇ ਆਏ ਸੋ ਇਸ ਗੱਲ ਤੇ ਮੈਮੀ ਆਇਆ ਸੀਗਾ ਮੈਂ ਵੀ ਅੱਜ ਪੰਜਾਬੀ ਆ ਐਮਐਲਏ ਦਾ ਸਾਬਕਾ ਮੰਤਰੀ ਹੋਣਾ ਬਾਅਦ ਦੀ ਗੱਲ ਪਰ ਮੈਂ ਪੰਜਾਬੀ ਆ ਪੰਜਾਬ ਦਾ ਪੁੱਤ ਆ ਮੇਰਾ ਪਿਤਾ ਸਰਦਾਰ ਭਾਨ ਸਿੰਘ ਸਰਦਾਰ ਸੀਗੇ ਕੀਰਤਤ ਕਰਦੇ ਸੀਗੇ ਮਤਲਬ ਉਹ ਸਿੱਖ ਸੀਗੇ ਤੇ ਮੈਂ ਉਸ ਕਰਕੇ ਆ ਕਿ ਮੇਰਾ ਫਰਜ਼ ਬਣਦਾ ਕਿ ਮੈਨੂੰ ਵੀ ਜਾਣਾ ਚਾਹੀਦਾ ਉੱਥੇ ਕਿਉਂਕਿ ਪੰਜਾਬ ਦੀ ਮਿੱਟੀ ਦਾ ਸੁਆਦ ਸਾਡੀ ਰੂਹ ਆ ਜੁਨੀਅਰਸਟੀ ਜਿਹੜੀ ਆ ਸਾਡੀ ਰੂਹ ਨੂੰ ਕੋਈ ਬੰਦਾ ਨਹੀਂ ਖੋ ਸਕਦਾ ਸਾਡੇ ਏ ਬਲਾ ਜੁਨੀਸੀ ਖੋਂਦਾ ਬਲਿਆ ਕਿ ਸਾਨੂੰ ਜਿਹੜੀ ਆਕਸੀਜਨ ਮਿਲਦੀ ਆ ਸਾਡੇ ਸਾਨੂੰ ਸਾਨੂੰ ਜਿਹੜੀ ਆਕਸੀਜਨ ਮਿਲਦੀ ਆ ਜਿੰਨਾ ਅਸੀਂ ਜੀਦੇ ਆ ਸਾਡੀ ਜ਼ਿੰਦਗੀ ਖਤਮ ਕਰਨੇ ਚਾਹੁੰਦੇ ਆ ਪਰ ਹੋਣ ਨਹੀਂ ਦਵਾਗੇ ਭਾਵੇਂ ਚੋ ਮੱਛ ਅਸੀਂ ਆਪਣੇ ਬੱਚਿਆਂ ਦੇ ਨਾਲ ਖੜੇ ਆ ਸਾਡੇ ਬੱਚੇ ਪਰਦੇ ਜਾਦੇ ਸਾਡੇ ਨੌਜਵਾਨ ਬੱਚੇ ਪੜ੍ਹ ਲਿਖ ਕੇ ਤੋਂ ਅਫਸਰ ਬਣਦੇ ਆ ਕੋਈ ਆਈਪੀਐਸ ਬਣਦਾ ਕੋਈ ਐਸਬੰਦਾ ਕੋਈ ਜਿੰਨੇ ਕਰਦਾ ਕੁਛ ਕਰਦਾ ਕੋਈ ਵਕੀਲ ਕਾ ਬਣਦਾ ਅਸੀਂ ਆਪਣੇ ਬੱਚਿਆਂ ਦਾ ਪਿੱਖ ਨਹੀਂ ਖਲਾਫ ਹੁੰਦਾਂਗੇ ਆਪਣਾ ਹੈਰੀਟੇਜ ਜਿਹੜਾ ਇੰਨਾ ਸਸਤਾਮਾ ਦੇ ਵਿੱਚ ਪਿਆ ਉਹ ਨਹੀਂ ਖਤਮ ਹੁੰਦੇ ਆਵਾਂਗੇ ਸਮਝਦੇ ਕਿ ਨਹੀਂ ਗੱਲ ਇਸ ਕਰਕੇ ਆਰਐਸਐ ਜਾਂ ਕੇਂਦਰ ਸਰਕਾਰ ਬੀਜੇਪੀ ਜਿਹੜੇ ਇਦਾਂ ਦੇ ਹੱਥ ਕੰਡੇ ਪਣਾਉਂਦੀ ਆ ਉਹ ਹਰ ਹੱਥ ਕੰਡਾ ਉਹਨਾਂ ਦਾ ਫੇਲ ਕਰਕੇ ਚਿੜਾਂਗੇ ਭਾਵੇਂ ਜੋ ਬੱਚੀ ਸਰਕਾਰ ਆਪਣੇ स्तर ਪਰ ছাত্রوں ਨੂੰ ਇਸ ਲੜਾਈ ਵਿੱਚ ਕਿਸ ਤਰ੍ਹਾਂ ਸਹਿਯੋਗ ਕਰੀ ਨਹੀਂ ਦੇਖਿਓ ਅਸੀਂ ਜਦੋਂ ਇਹ ਸ਼ੁਰੂ ਆਇਆ ਤੇ ਸਾਡੇ ਬਾਦਵਿੰਦਰ ਕੰਗ ਜੀ ਸਾਡੇ ਐਮਪੀ ਸਾਹਿਬ ਇੱਥੇ ਪੜ੍ਹਾ ਰਹੇ ਆ ਤੇ ਉਹ ਤਾਂ ਪਾਚੀਮਾ ਦੀ ਮੀਤੇਰ ਦੀ ਸਾਡੇ ਐਮਪੀ ਇੱਥੇ ਪੜ੍ਹਦੇ ਰਹੇ ਉਹ ਗਵਰਨਰ ਨੂੰ ਮਿਲੇ ਗੋਦ ਨਾਲ ਨੂੰ ਮਿਲ ਕੇ ਉਹਨਾਂ ਨੇ ਮੰਗ ਪੱਤਰ ਵੀ ਦਿੱਤਾ ਜੁਨੀਵਰਸਿਟੀ ਦੇ ਫੇਵਰ ਦੇ ਵਿੱਚ ਸਟੂਡੈਂਟਾਂ ਦੇ ਫੇਵਰ ਦੇ ਵਿੱਚ ਲਗਾਤਾਰ ਇੱਥੇ ਆਉਂਦੇ ਵੀ ਨੇ ਕੰਗ ਸਾਬ ਕਲਬਸੋਂ ਵੀ ਆਏ ਬੀਤ ਵੀ ਆਇਆ ਆਉਂਦੇ ਲਗਾਤਾਰ ਉਹਨਾਂ ਦੀ ਡਿਊਟੀ ਲੱਗੀ ਕਿ ਤੁਸੀਂ ਸਰਕਾਰ ਨਾਲੋਂ ਤੇ ਪਾਰਟੀ ਨਾਲੋਂ ਇੱਥੇ ਜਾਣਾ ਬੜਾ ਵਧੀਆ ਕੰਗ ਸਾਬ ਤੇ ਤੁਹਾਨੂੰ ਪਤਾ ਉਹ ਕਿੰਨੇ ਵੀ ਇਹ ਜੁਨੀਵਰਸਿਟੀ ਤੋਂ ਬਿਨਾਂ ਦਿਲ ਵੀ ਨਹੀਂ ਲੱਗਦਾ ਸੋ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਹਾਂ ਔਰ ਜਿਦਾਂ ਤੁਸੀਂ ਪੜਿਆ ਹੀ ਆ ਕਿ ਸਾਡੇ ਮੁੱਖ ਮੰਤਰੀ ਸਾਹਿਬ ਨੇ ਨਾਉਸਵੀ ਕੀਤਾ ਹੈ ਕਿ ਸੁਪਰੀਮ ਕੋਰਟ ਤੱਕ ਇਹਦੀ ਲੜਾਈ ਜਿਹੜੀ ਆ ਉਹ ਲੜਾਂਗੇ ਹਰ ਵਕਤ ਹੋ ਲਰਾਂਗੇ ਜੇ ਕੋਈ ਵਿਧਾਨ ਸਭਾ ਚ ਵੀ ਕੋਈ ਇਦਾਂ ਦਾ ਕੁਝ ਕਰਨਾ ਪਿਆ ਜੇ ਸਮਝ ਹੋਵੇ ਉਹਨਾਂ ਨੇ ਕਿਹਾ ਕਿ ਯੂਨੀਵਰਸਿਟੀ ਤੇ ਆਂਚ ਨੇ ਹੁੰਦੇ ਹੋਗੇ ਪੜ੍ਹਨ